ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਮਸ਼ਹੂਰ ਸਿੰਗਰ ਹਰਭਜਨ ਸਿੰਘ ਮਾਨ, ਉਸ ਬੰਦੇ ਨੂੰ, ਉਸ ਸਿੰਗਰ ਨੂੰ ਤੁਸੀਂ ਪਰਿਵਾਰ ਦੇ ਵਿੱਚ ਬੈਠ ਕੇ ਸੁਣ ਸਕਦੇ ਹੋ। ਉਹਦੇ ਗਾਣੇ ਸੱਭਿਆਚਾਰ ਨੂੰ ਜਾਂ ਪੰਜਾਬੀ ਕਲਚਰ ਨੂੰ ਬਹੁਤ ਵੱਡਾ ਰੁਤਬਾ, ਬਹੁਤ ਵੱਡਾ ਸਨਮਾਨ ਦਿੰਦੇ ਆ। ਜਿੰਨੀਆਂ ਕੁ ਉਹਨਾਂ ਨੇ ਫਿਲਮਾਂ ਬਣਾਈਆਂ ਨੇ, ਉਹਦੇ ਵਿੱਚ ਕੋਈ ਮਾਰ ਧਾੜ ਨਹੀਂ ਹੈਗੀ, ਕੋਈ ਅਸਲਾ ਪ੍ਰਮੋਟ ਨਹੀਂ ਕੀਤਾ, ਕੋਈ ਨਸ਼ੇ ਪ੍ਰਮੋਟ ਨਹੀਂ ਕੀਤੇ। ਉਹਦੀ ਗਾਇਕੀ ਵੀ ਸਾਫ਼ ਸੁਥਰੀ ਹੈ। ਔਰ ਜੰਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ, ਚਿੱਠੀਏ ਨੀ ਚਿੱਠੀਏ, ਇਹੋ ਜਿਹੇ ਗਾਣੇ ਬੜੇ ਮਕਬੂਲ, ਜਰਾ ਠਹਿਰ ਜਾ ਜਿੰਦੜੀਏ, ਇਹ ਗਾਣੇ ਉਹਦੇ ਬਹੁਤ ਮਕਬੂਲ ਹੋਏ ਨੇ। ਮਤਲਬ ਜੇ ਤੁਸੀਂ ਅੱਜ ਉਹਨਾਂ ਨਾਮੀ ਸਿੰਗਰਾਂ ਦੇ ਵਿੱਚੋਂ ਕੋਈ ਸਿੰਗਰ ਦਾ ਨਾਮ ਮੇਰੇ ਕੋਲੋਂ ਪੁੱਛਣਾ ਹੋਵੇ, ਮੈਂ ਕਹੂੰਗਾ ਹਰਭਜਨ ਸਿੰਘ ਬਹੁਤ ਵਧੀਆ ਸੁਲਝੇ ਹੋਏ ਸਾਫ਼ ਸੁਥਰੇ ਕਲਾਕਾਰ ਨੇ। ਤੇ ਉਸ ਹਰਭਜਨ ਸਿੰਘ ਮਾਨ ਦੇ ਨਾਲ ਇੱਕ ਸਟੇਜ ਤੇ ਬਦਸਲੂਕੀ ਕੀਤੀ ਹੈ ਕਿਸੇ ਸਿਰ ਫਿਰੇ ਨੇ, ਉਹ ਵੀਡੀਓ ਵਾਇਰਲ ਹੋ ਰਹੀ ਹੈ। ਮੈਂ ਬੇਨਤੀ ਇਹ ਕਰਨੀ ਹੈ, ਹਰਭਜਨ ਮਾਨ ਜਿਹੜੇ ਗਾਇਕ ਨੇ, ਤੁਸੀਂ ਉਹਨਾਂ ਦੇ ਗਾਣੇ ਸੁਣ ਕੇ ਦੇਖੇ ਹੋਣਗੇ, ਉਹਨਾਂ ਦੀਆਂ ਫਿਲਮਾਂ ਦੇਖੀਆਂ ਹੋਣਗੀਆਂ, ਔਰ ਉਸ ਬੰਦੇ ਨੇ ਆਪਣੇ ਗਾਣਿਆਂ ਰਾਹੀਂ, ਆਪਣੇ ਫਿਲਮਾਂ ਰਾਹੀਂ ਸਮਾਜ ਨੂੰ ਬਹੁਤ ਵੱਡੇ ਵੱਡੇ ਮੈਸੇਜ ਦਿੱਤੇ ਹੋਏ ਆ। ਪਰ ਦੂਜੇ ਪਾਸੇ ਜਿਹੜੇ ਇਹ ਦੋ ਪੈਗ ਲਾ ਕੇ ਸਟੇਜ ਤੇ ਚੜ੍ਹਦੇ ਨੇ, ਹਾਲਾਂਕਿ ਮਸਲਾ ਹਲੇ ਸਾਹਮਣੇ ਨਹੀਂ ਆਇਆ ਕਿ ਉਹ ਜਿਹੜਾ ਬੁੱਝੜ ਦੋ ਪੈਗ ਲਾ ਕੇ ਉਹਦੀ ਬਾਂਹ ਫੜਦਾ ਹੈ ਹਰਭਜਨ ਮਾਨ ਦੀ, ਗੁੰਡਾਗਰਦੀ ਕਰਦਾ, ਉਹ ਕਹਿਣਾ ਕੀ ਚਾਹੁੰਦਾ ਸੀ, ਹਜੇ ਇਹ ਬਾਹਰ ਆਉਣਾ ਬਾਕੀ ਹੈ। ਪਰ ਮੈਂ ਜਿਹੜੀ ਅੱਜ ਤੁਹਾਡੇ ਨਾਲ ਗੱਲ ਕਰਨੀ ਹੈ, ਮੈਨੂੰ ਕਈ ਵਾਰੀ ਲੋਕ ਇਹ ਕਹਿੰਦੇ ਆ ਕਿ ਤੁਸੀਂ ਹਰੇਕ ਕਲਾਕਾਰ ਦੇ ਖਿਲਾਫ ਬੋਲ ਜਾਂਦੇ ਹੋ, ਤੁਸੀਂ ਹਰੇਕ ਕਲਾਕਾਰ ਦੀ ਇਨਸਲਟ ਕਰਦੇ ਹੋ। ਮੈਂ ਕਹਿੰਦਾ ਜਿਹੜਾ ਮਰਜ਼ੀ ਕਲਾਕਾਰ ਹੋਵੇ ਪੰਜਾਬ ਦੀ ਧਰਤੀ ਤੇ, ਜੇ ਉਹ ਫੁਕਰਾਪਣ ਦਿਖਾਉਂਦਾ, ਨਸ਼ੇ ਪ੍ਰਮੋਟ ਕਰਦਾ, ਅਸਲਾ ਪ੍ਰਮੋਟ ਕਰਦਾ, ਨਗੇਜ ਨੂੰ ਪ੍ਰਮੋਟ ਕਰਦਾ ਤੇ ਉਹ ਲੱਚਰ ਗਾਉਂਦਾ, ਉਹਦੀਆਂ ਬੱਖੀਆਂ ਮੈਂ ਉਧੇੜੂੰਗਾ, ਪਹਿਲਾਂ ਵੀ ਉਧੇੜੀਆਂ ਨੇ। ਪਰ ਜੇ ਕੋਈ ਸਿੰਗਰ ਸਮਾਜ ਨੂੰ ਵਧੀਆ ਮੈਸੇਜ ਦਿੰਦਾ, ਉਹਦਾ ਸਾਫ਼ ਸੁਥਰਾ ਕਲਚਰ ਜਾਂ ਇਹ ਸੱਭਿਆਚਾਰ ਨੂੰ ਪ੍ਰਮੋਟ ਕਰਦਾ ਤੇ ਉਹਦੇ ਹੱਕ ਵਿੱਚ ਖੜਨਾ ਵੀ ਜ਼ਰੂਰੀ ਹੁੰਦਾ। ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰਿਓ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਗਿਣਵੇਂ ਜਿਹੇ ਕਲਾਕਾਰ ਨੇ ਜਿਨ੍ਹਾਂ ਨੇ ਪੰਜਾਬੀ ਮਾਂ ਬੋਲੀ ਨੂੰ ਬਹੁਤ ਬੁਲੰਦੀਆਂ ਤੇ ਪਹੁੰਚਾਇਆ, ਜਿਨ੍ਹੇ ਪੰਜਾਬੀ ਸੱਭਿਆਚਾਰ ਦਾ ਸੁਨੇਹਾ ਬਹੁਤ ਦੂਰ ਤੱਕ ਪਹੁੰਚਾਇਆ। ਹਾਲਾਂਕਿ ਹਰਭਜਨ ਮਾਨ ਕੈਨੇਡਾ ਵਿੱਚ ਰਹਿੰਦੇ ਆ, ਇਹ ਸਭ ਨੂੰ ਪਤਾ ਹੈ। ਪਰ ਫਿਰ ਵੀ ਉਸ ਬੰਦੇ ਨੇ ਜਿੰਨੀਆਂ ਕੁ ਉਹਨੇ ਸਟੇਜਾਂ ਲਾਈਆਂ ਨੇ, ਫਿਲਮਾਂ ਕੀਤੀਆਂ ਨੇ, ਵਿਆਹਾਂ ਸ਼ਾਦੀਆਂ ਦੇ ਵਿੱਚ ਪ੍ਰੋਗਰਾਮ ਲਾਏ ਨੇ, ਤੁਸੀਂ ਅੱਜ ਤੱਕ ਉਸ ਬੰਦੇ ਦੀ ਕੋਈ ਕੰਟਰੋਵਰਸੀ ਨਹੀਂ ਸੁਣ ਸਕਦੇ। ਉਸ ਬੰਦੇ ਨੇ ਆਪਣਾ ਗਾਣਾ ਚਲਾਉਣ ਵਾਸਤੇ ਕੋਈ ਗਲਤ ਹਰਕਤ ਨਹੀਂ ਕੀਤੀ। ਉਸ ਬੰਦੇ ਦੀ ਕੋਈ ਸਟੇਜ ਤੋਂ ਅੱਜ ਤੱਕ ਗਲਤ ਸ਼ਬਦਾਵਲੀ ਸੁਣਨ ਨੂੰ ਤੁਹਾਨੂੰ ਨਹੀਂ ਮਿਲੇਗੀ। ਕਿਸੇ ਵੀ ਫਿਲਮ ਦੇ ਵਿੱਚ ਕੋਈ ਗਲਤ ਮੈਸੇਜ ਨਹੀਂ ਉਹਦਾ ਮਿਲੇਗਾ। ਔਰ ਉਹਦਾ ਜਿਹੜਾ ਪਹਿਰਾਵਾ ਹੈਗਾ, ਉਹ ਬਹੁਤ ਵਧੀਆ, ਕਿਤੇ ਕੁੜਤੇ ਚਾਦਰੇ ਨਾਲ ਹੁੰਦਾ, ਕਿਤੇ ਪੈਂਟ ਸ਼ਰਟ ਨਾਲ ਹੁੰਦਾ, ਕਿਤੇ ਬੂਟ ਕੋਟ, ਜਿਵੇਂ ਟਾਈ ਦੀ ਗੱਲ ਕਰਦੇ ਆ। ਉਹਨੇ ਇਹੋ ਜਿਹੇ ਗਾਣੇ ਵੀ ਗਾਏ ਨੇ ਸਰੰਗੀ ਤੇ ਢੱਡ ਦੇ ਨਾਲ, ਜਾਣੀ ਕਿ ਬੇਦਾਗ ਇੱਕ ਵਧੀਆ ਕਰੈਕਟਰ ਵਾਲਾ ਕਲਾਕਾਰ ਹੈ ਹਰਭਜਨ ਸਿੰਘ ਮਾਨ। ਪਰ ਜੇ ਤੁਸੀਂ ਇਹੋ ਜਿਹੇ ਕਲਾਕਾਰਾਂ ਨੂੰ ਸਟੇਜਾਂ ਦੇ ਉੱਪਰ ਚੜ੍ਹ ਕੇ ਜਲੀਲ ਕਰੋਗੇ, ਪਰੇਸ਼ਾਨ ਕਰੋਗੇ, ਬਿਨਾਂ ਵਜ੍ਹਾ ਤੋਂ ਤੁਸੀਂ ਤੰਗ ਕਰੋਗੇ, ਤਾਂ ਲੱਖ ਲਾਹਨਤ ਹੈ ਸਾਡੇ ਪੰਜਾਬੀ ਹੋਣ ਤੇ। ਔਰ ਜਿਸ ਬੰਦੇ ਨੇ ਉਹਦੀ ਬਾਂਹ ਫੜੀ ਹੈ ਨਾ ਧੱਕੇ ਦੇ ਨਾਲ, ਹਾਲਾਂਕਿ ਤੁਹਾਨੂੰ ਮੈਂ ਪਹਿਲਾਂ ਦੱਸਤਾ ਕਿ ਪਤਾ ਨਹੀਂ ਉਹ ਰਾਜ ਕੀ ਹੈ, ਬਾਹਰ ਆਊਗਾ, ਪਰ ਮੈਨੂੰ ਮਹਿਸੂਸ ਹੋਇਆ ਕਿ ਬਹੁਤ ਗੰਦੀ ਹਰਕਤ ਕੀਤੀ ਹੈ। ਤੇ ਤੁਸੀਂ ਉਸ ਬੰਦੇ ਦੀ ਹਲੀਮੀ ਦੇਖੋ, ਉਹਦੀ ਨਿਮਰਤਾ ਦੇਖੋ, ਉਹਨੇ ਆਪਣੀ ਜ਼ਬਾਨ ਤੋਂ ਇੱਕ ਵੀ ਸ਼ਬਦ ਨਹੀਂ ਬੋਲਿਆ। ਜਦੋਂ ਬਾਂਹ ਫੜਨ ਲੱਗਾ ਨਾ, ਉਹਨੇ ਬਾਂਹ ਛੁਡਾਈ, ਚੁੱਪ ਕਰਕੇ ਸਟੇਜ ਤੋਂ ਥੱਲੇ ਉਤਰ ਜਾਂਦੇ ਆ। ਹਾਲਾਂਕਿ ਸਟੇਜ ਦੇ ਥੱਲੇ ਕੁਝ ਖੜੇ ਲੋਕ ਇਹ ਕਹਿ ਰਹੇ ਆ ਕਿ ਬਹੁਤ ਵੱਡੀ ਗਲਤੀ ਕੀਤੀ ਹੈ ਸਿਰਫਿਰੇ ਨੇ ਹਰਭਜਨ ਮਾਨ ਦੀ ਬਾਂਹ ਫੜ ਕੇ। ਦੇਖੋ, ਕਹਿੰਦੇ ਸ਼ਰਾਬ ਪੀ ਕੇ ਬੰਦਾ ਸਟੇਜ ਤੇ ਚੜ੍ਹਿਆ। ਯਾਰ, ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਪੰਜਾਬ ਦਾ ਜਿਹੜਾ ਸੱਭਿਆਚਾਰ ਹੈ, ਪੰਜਾਬੀ ਕਲਚਰ ਹੈ, ਉਹ ਖਤਮ ਹੋ ਰਿਹਾ ਹੈ। ਦੂਜੇ ਪਾਸੇ ਜੇ ਕੋਈ ਕਲਾਕਾਰ ਪੰਜਾਬੀ ਸੱਭਿਆਚਾਰ ਦੀ, ਪੰਜਾਬੀ ਕਲਚਰ ਦੀ ਗੱਲ ਕਰਦਾ ਹੈ, ਉਹਨੂੰ ਸੰਭਾਲ ਕੇ ਰੱਖਦਾ ਹੈ, ਤਾਂ ਤੁਸੀਂ ਉਹਨੂੰ ਕੌਡੀਆਂ ਵੱਟੇ ਜਾਂ ਉਹਦੀ ਸਟੇਜ ਤੇ ਚੜ੍ਹ ਕੇ ਇਨਸਲਟ ਕਰਦੇ ਹੋ, ਉਹਦੀ ਬੇਇੱਜ਼ਤੀ ਕਰਦੇ ਹੋ, ਉਹਨੂੰ ਜਲੀਲ ਕਰਦੇ ਹੋ। ਇਹ ਬਹੁਤ ਮੰਦਭਾਗੀ ਘਟਨਾ ਹੈ। ਮੈਂ ਇੱਕ ਪ੍ਰਚਾਰਕ ਹਾਂ, ਮੈਂ ਕੋਈ ਇਹ ਨਹੀਂ ਕਹਿੰਦਾ ਕਿ ਪ੍ਰਚਾਰ ਦੀ ਥਾਂ ਤੇ ਕੋਈ ਗਾਣੇ ਗਾ ਕੇ ਜਾਂ ਕੋਈ ਸਟੇਜਾਂ ਤੇ ਨੱਚ ਕੇ ਸਾਡਾ ਮਨੋਰੰਜਨ ਕਰੇ, ਮੈਂ ਇਹ ਨਹੀਂ ਕਹਿੰਦਾ। ਪਰ ਜਦੋਂ ਕੋਈ ਬੰਦਾ ਪੰਜਾਬੀ ਮਾਂ ਬੋਲੀ ਦੀ, ਪੰਜਾਬੀ ਸੱਭਿਆਚਾਰ ਦੀ ਗੱਲ ਖੁੱਲ੍ਹਦਿਲੀ ਦੇ ਨਾਲ ਕਰਦਾ ਹੈ ਔਰ ਦੂਜੇ ਸਿੰਗਰਾਂ ਨੂੰ ਜਿਹੜੇ ਲੱਚਰ ਗਾਉਂਦੇ ਨੇ ਉਹਨਾਂ ਨੂੰ ਵੀ ਕਹਿ ਲਈਏ ਤਾੜਨਾ ਕਰਦਾ ਹੈ। ਉਹਨੇ ਬਹੁਤ ਵਾਰੀ ਸਟੇਜਾਂ ਤੇ ਕਿਹਾ ਕਿ ਜੇ ਤੁਸੀਂ ਸਾਡੇ ਪੰਜਾਬੀਆਂ ਦਾ ਜਾਂ ਸਾਡੇ ਆਉਣ ਵਾਲੇ ਸਮੇਂ ਦਾ ਜਾਂ ਕਹਿ ਲਈਏ ਭਵਿੱਖ ਕਿਹੋ ਜਿਹਾ ਹੋਊਗਾ, ਸਾਡੀ ਨੌਜਵਾਨੀ, ਸਾਡਾ ਸੱਭਿਆਚਾਰ ਕਿਹੋ ਜਿਹਾ ਹੋਊਗਾ ਆਉਣ ਵਾਲੇ ਫਿਊਚਰ ਦੇ ਵਿੱਚ। ਕਹਿੰਦੇ ਸਾਡੇ ਜਿਹੜੇ ਹੁਣ ਵਾਲੇ ਕਲਾਕਾਰ ਨੇ, ਉਹਨਾਂ ਦੇ ਗਾਣੇ ਸੁਣ ਕੇ ਦੱਸਿਆ ਜਾ ਸਕਦਾ ਹੈ ਵੀ ਇਹਨਾਂ ਗਾਣਿਆਂ ਦਾ, ਲੱਚਰ ਗਾਣਿਆਂ ਦਾ ਸਾਡੀ ਜਵਾਨੀ ਤੇ ਆਉਣ ਵਾਲੀਆਂ ਪੀੜ੍ਹੀਆਂ ਤੇ ਕੀ ਪ੍ਰਭਾਵ ਪਊਗਾ। ਇਹ ਜੇ ਕਹਿ ਸਕਦਾ ਹੈ ਨਾ, ਕੇਵਲ ਹਰਭਜਨ ਮਾਨ ਕਹਿ ਸਕਦਾ ਹੈ। ਇਹ ਸੱਚਾਈ ਹੈ। ਤੇ ਜਿਸ ਬੰਦੇ ਨੇ ਇਹ ਘਟੀਆ ਹਰਕਤ ਕੀਤੀ ਹੈ ਨਾ, ਮੈਂ ਕਹਿੰਦਾ ਲੱਖ ਲਾਹਨਤ ਹੈ। ਕਾਨੂੰਨੀ ਕਾਰਵਾਈ ਉਸ ਬੰਦੇ ਤੇ ਹੋਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।